ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਨੂੰ ਬਾਬਾ ਫ਼ਰੀਦ ਜੀ ਦੇ ਪਵਿੱਤਰ ਆਗਮਨ ਪੁਰਬ ਤੇ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਔਰ ਜੋ ਮਹਾਕਾਲ ਸੋਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਥੇ ਇੱਕ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਆ ਔਰ ਇਸ ਸਾਲ ਵੀ ਲਾਇਆ ਹੈ, ਇਹ ਬਹੁਤ ਹੀ ਅੱਛਾ ਉਪਰਾਲਾ ਮਾਨਵਤਾ ਦੀ ਸੇਵਾ ਲਈ, ਕਿਉਂਕਿ ਇਹਨਾਂ ਵੱਲੋਂ ਦਿੱਤਾ ਗਿਆ ਇੱਕ ਯੂਨਿਟ ਅਸੀਂ ਅਲੱਗ-ਅਲੱਗ ਚਾਰ ਕੰਪੋਨੈਂਟਸ ਬਣਾ ਕੇ ਚਾਰ ਇਨਸਾਨੀ ਜ਼ਿੰਦਗੀਆਂ ਜਿਹੜੀਆਂ ਉਹ ਬਚਾਈਆਂ ਜਾਂਦੀਆਂ। ਜਿਹੜਾ ਹਿਊਮਨ ਬਲੱਡ ਹੈ, ਇਹ ਬਾਹਰ ਸਿੰਥੈਟਿਕ ਨਹੀਂ ਕੀਤਾ ਜਾ ਸਕਦਾ, ਨਹੀਂ ਬਣਾਇਆ ਜਾ ਸਕਦਾ। ਤਾਂ ਇਹ ਬਲੱਡ ਜਿਹੜਾ ਖੂਨਦਾਨੀਆਂ ਵੱਲੋਂ ਦਿੱਤਾ ਜਾਂਦਾ ਹੈ, ਉਹ ਬਲੱਡ ਜਿਹੜਾ ਅਸੀਂ ਇਮੀਡੀਏਟਲੀ ਬਲੱਡ ਲੈ ਕੇ ਦਿੰਦੇ ਹਾਂ ਰਿਪਲੇਸਮੈਂਟ, ਉਸ ਨਾਲੋਂ ਬਹੁਤ ਬਿਹਤਰ ਹੈ। ਨੰਬਰ 1, ਜਿਹੜੇ ਡੋਨਰਸ ਹੁੰਦੇ ਆ, ਇਹਨਾਂ ਦਾ ਰੈਗੂਲਰ ਟੈਸਟਿੰਗ ਹੋਈ ਹੁੰਦੀ ਹੈ, ਤਾਂ ਉਹਦੇ ਨਾਲ ਮਰੀਜ਼ ਨੂੰ ਬਲੱਡ ਨਾਲ ਰਿਲੇਟਡ ਬਿਮਾਰੀਆਂ ਜਿਹੜੀਆਂ ਫੈਲਣ ਦਾ ਖਤਰਾ ਨਹੀਂ ਹੁੰਦਾ। ਦੂਸਰਾ, ਇਹ ਬਲੱਡ ਹੈ, ਕਿਉਂਕਿ ਇਹਨਾਂ ਦੇ ਵੱਲੋਂ ਜਿਹੜਾ ਬਲੱਡ ਦਿੱਤਾ ਜਾਂਦਾ ਹੈ, ਉਹ ਬਲੱਡ ਬੈਂਕ ਦੇ ਵਿੱਚ ਜਿੰਨਾ ਰਿਕੁਆਇਰਡ ਟਾਈਮ ਰੱਖਣਾ ਹੁੰਦਾ ਬਲੱਡ ਨੂੰ ਸੇਵ ਕਰਨ ਲਈ, ਉਹ ਸਾਰੇ ਪ੍ਰੋਸੈਸ ਚੋਂ ਬਲੱਡ ਲੰਘ ਜਾਂਦਾ ਹੈ। ਤਾਂ ਜਿਹੜੀ ਰਿਪਲੇਸਮੈਂਟ ਹੈ, ਉਸ ਦੇ ਵਿੱਚ ਭਾਵੇਂ ਦੀ ਅਸੀਂ ਬਲੱਡ ਦੇ ਟੈਸਟ ਕਰਦੇ ਹਾਂ, ਪਰ ਕੁਝ ਇਸ ਤਰ੍ਹਾਂ ਦੇ ਕੀਟਾਣੂ ਹੈ ਜਿਹੜੇ ਉਸ ਪੀਰੀਅਡ ਦੇ ਵਿੱਚ ਟਰਾਂਸਫਰ ਹੋ ਸਕਦੇ ਹੈ, ਤਾਂ ਡੋਨਰ ਦੇ ਬਲੱਡ ਚੋਂ ਟਰਾਂਸਫਰ ਨਹੀਂ ਹੁੰਦੇ। ਤੀਸਰਾ, ਪਰਿਵਾਰ ਨੂੰ ਬੜੀ ਘਬਰਾਹਟ ਹੁੰਦੀ ਹੈ ਜਦੋਂ ਉਹਨੂੰ ਬਲੱਡ ਚਾਹੀਦਾ ਹੁੰਦਾ ਹੈ, ਤੇ ਜਦੋਂ ਜਾਂਦੇ ਉਹਨੂੰ ਕਹਿੰਦੇ ਆ, "ਭਾਈ ਡੋਨਰ ਲੈ ਕੇ ਆਓ," ਤਾਂ ਉਹ ਬੜਾ ਔਖਾ ਲੱਗਦਾ ਹੈ। ਤਾਂ ਇਹਨਾਂ ਦਾ ਜਿਹੜਾ ਇਹ ਯੋਗਦਾਨ ਹੈ, ਇਹ ਬਹੁਤ ਹੀ ਅੱਛਾ ਹੈ, ਬਹੁਤ ਵਧੀਆ ਹੈ ਔਰ ਅਸੀਂ ਇਹਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦਿੰਦੇ ਵੀ ਹਾਂ ਤੇ ਦਿੰਦੇ ਵੀ ਰਵਾਂਗੇ। ਔਰ ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਵੀ ਇਹ ਮਾਨਵਤਾ ਦੀ ਸੇਵਾ ਲਈ ਸਾਰੀ ਟੀਮ ਬਲਜੀਤ ਸ਼ਰਮਾ ਜੀ ਦੀ ਇਸ ਦੇ ਵਿੱਚ ਲੱਗੀ ਹੋਈ ਹੈ। ਇਹਨਾਂ ਦਾ ਇੱਕ ਇੱਕ ਮੈਂਬਰ, ਜਿਨ੍ਹਾਂ ਦਾ ਮੈਂ ਨਾਮ ਹੀ ਨਹੀਂ ਲਿਆ, ਉਹਨਾਂ ਦਾ ਵੀ ਮੈਂ ਨਿੱਜੀ ਤੌਰ ਤੇ ਧੰਨਵਾਦੀ ਹਾਂ ਵੀ ਉਹ ਮਾਨਵਤਾ ਦੀ ਸੇਵਾ 'ਚ ਕਰ ਰਹੇ ਹੈ। ਔਰ ਪ੍ਰੈਸ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ, ਜਿਹੜਾ ਇਸ ਤਰ੍ਹਾਂ ਦੀਆਂ ਪੋਜ਼ਿਟਿਵ ਐਕਟੀਵਿਟੀਜ਼ ਨੂੰ ਸਮਾਜ ਦੇ ਵਿੱਚ ਲਿਜਾ ਕੇ ਇਸ ਅੱਛੇ ਕੰਮ ਨੂੰ ਹਾਈਲਾਈਟ ਕਰਦਾ ਹੈ, ਕਿਉਂਕਿ ਜੇ ਕੋਈ ਕੰਮ ਹਾਈਲਾਈਟ ਹੀ ਨਾ ਹੋਇਆ ਤਾਂ ਉਹ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਭਾਵਨਾ ਨੂੰ ਪੈਦਾ ਕਰਨ ਵਿੱਚ ਜਿਹੜਾ ਤੁਹਾਡਾ ਯੋਗਦਾਨ ਹੈ, ਇਸ ਲਈ ਤੁਸੀਂ ਵੀ ਬਹੁਤ ਵਧਾਈ ਦੇ ਪਾਤਰ ਹੋ।
ਸਰਦਾਰ ਕਰਮਜੀਤ ਸਿੰਘ ਜੀ ਕਾਕਾ, ਜਿਨ੍ਹਾਂ ਨੇ ਵਿਸ਼ੇਸ਼ ਰੂਪ ਦੇ ਵਿੱਚ ਇਸ ਕਾਰਜ ਲਈ
ਇਹ ਵੀ ਆਪਣੇ ਸ਼ਹਿਰ ਦੀ ਸ਼ਾਨ ਹੈ।
ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਗੁਰਮੀਤ ਸਿੰਘ ਜੀ, ਡਾਕਟਰ ਸਾਹਿਬ, ਤੁਹਾਡੇ ਵਿਭਾਗ ਦੇ ਵਿੱਚ ਬੜਾ ਲੰਮਾ ਸਮਾਂ ਸੇਵਾ ਨਿਭਾਉਂਦੇ ਰਹੇ ਨੇ।
ਆਏ ਮਾਸਟਰ ਜੀ, ਆਏ ਮਾੜਾ ਜਿਹਾ।
ਸਰਦਾਰ ਇੰਦਰਜੀਤ ਸਿੰਘ, ਇੱਕ ਪਿਆਰ ਨਿਸ਼ਾਨੀ ਅਸੀਂ
ਬਸ ਠੀਕ ਆ ਸਰ।
ਆ ਜਾਓ ਬੇਟੇ, ਤੁਸੀਂ ਆਓ ਨਾਲ।
ਹੱਥ ਨਾ ਮਾਰੋ, ਹੱਥ ਨਹੀਂ ਕਰੀਦਾ, ਆਵਾਜ਼ ਮਾਰੋ। ਧੰਨਵਾਦ ਜੀ।